ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਵਿਭਾਗ ਵੱਲੋਂ ਮਿਸ਼ਨ ਸਮਰੱਥ ਦੇ ਤਹਿਤ ਜੋ ਤੁਹਾਡੀ Endline Testing ਹੋਣੀ ਹੈ ਦੂਜੀ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ, ਇਸ ਦੇ ਵਿੱਚ ਦੂਸਰੀ, ਤੀਸਰੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ ਅਤੇ ਅੱਠਵੀਂ, ਇਹਨਾਂ ਸਾਰੀਆਂ ਹੀ ਕਲਾਸਾਂ ਦੀ ਜੋ Endline Testing ਹੋਣੀ ਹੈ, ਵਿਭਾਗ ਨੇ ਉਸ ਦੇ ਸੰਬੰਧੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ ਤੇ ਉਸ ਦੇ ਸੰਬੰਧੀ ਵਿਭਾਗ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਸਾਰੀਆਂ ਹਦਾਇਤਾਂ ਲਿਖੀਆਂ ਹੋਈਆਂ ਹਨ ਕਿ ਕਿਸ ਡੇਟ ਤੋਂ ਤੁਹਾਡੇ ਇਹ ਜੋ ਮਿਸ਼ਨ ਸਮਰੱਥ ਦੇ ਤਹਿਤ ਤੁਹਾਡੀ ਜੋ Endline Testing ਹੋਣੀ ਹੈ ਉਹ ਕਦੋਂ ਸਟਾਰਟ ਹੋਣੀ ਹੈ, ਤੇ ਉਸ ਦੇ ਲਈ ਜੋ ਤੁਹਾਨੂੰ ਸੈਂਪਲ ਪੇਪਰ ਹਨ ਉਹ ਵੀ ਵਿਭਾਗ ਦੇ ਵੱਲੋਂ ਪ੍ਰੋਵਾਈਡ ਕਰਵਾ ਦਿੱਤੇ ਗਏ ਹਨ ਤੇ ਇਹਨਾਂ ਸਾਰੇ ਹੀ ਸੈਂਪਲ ਪੇਪਰਾਂ ਦਾ ਜੋ ਸੋਲਿਊਸ਼ਨ ਹੈ ਤੁਹਾਨੂੰ ਮੇਰੇ ਚੈਨਲ ਤੇ ਜਲਦੀ ਹੀ ਮਿਲ ਜਾਵੇਗਾ ਜੀ। ਤੇ ਇਹ ਦੇਖੋ, ਆਪਣੇ ਕੋਲ ਜਮਾਤਾਂ ਲਿਖੀਆਂ ਹੋਈਆਂ ਹਨ, ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਦੀਆਂ ਜੋ ਜਮਾਤਾਂ ਹਨ, ਭਾਵ ਪੰਜਵੀਂ, ਛੇਵੀਂ, ਸੱਤਵੀਂ ਅਤੇ ਅੱਠਵੀਂ, ਇਹਨਾਂ ਦੀ ਜੋ Endline Testing ਦੀ ਜੋ ਮਿਤੀ ਹੈ ਉਹ ਉਨੱਤੀ ਸੱਤ ਤੋਂ ਲੈ ਕੇ ਇਕੱਤੀ ਸੱਤ ਤੱਕ ਹੈ। ਭਾਵ ਇਹ ਉਨੱਤੀ ਸੱਤ ਮਤਲਬ ਇਹ ਤੁਹਾਡੀ ਸੋਮਵਾਰ ਤੋਂ ਜੋ ਟੈਸਟਿੰਗ ਹੈ ਉਹ ਸ਼ੁਰੂ ਹੋ ਜਾਏਗੀ ਜੀ। ਤੇ ਇਹ ਕਿਹੜੇ ਕਿਹੜੇ ਸਬਜੈਕਟ ਦੀ ਟੈਸਟਿੰਗ ਹੋਣੀ ਹੈ ਇਹ ਵੀ ਲਿਖਿਆ ਹੋਇਆ ਹੈ। ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੇ ਜੋ ਵਿਦਿਆਰਥੀ ਹਨ ਉਹਨਾਂ ਦੇ ਲਈ ਅੰਗਰੇਜ਼ੀ, ਪੰਜਾਬੀ ਅਤੇ ਗਣਿਤ, ਭਾਵ ਇੰਗਲਿਸ਼, ਪੰਜਾਬੀ ਅਤੇ ਮੈਥ ਦੇ ਤਿੰਨ ਵਿਸ਼ਿਆਂ ਦੀ, ਕਿਉਂਕਿ ਇਹਨਾਂ ਤਿੰਨ ਵਿਸ਼ਿਆਂ ਦੇ ਜੋ ਤੁਹਾਡੇ ਬਾਈ ਮੰਥਲੀ ਟੈਸਟ ਸਨ ਉਹ ਨਹੀਂ ਹੋਏ ਸਨ, ਕਿਉਂਕਿ ਬਾਕੀ ਸਬਜੈਕਟਾਂ ਦੇ ਤੁਹਾਡੇ ਬਾਈ ਮੰਥਲੀ ਟੈਸਟ ਹੋ ਚੁੱਕੇ ਸਨ, ਪਰ ਇਹ ਜੋ ਤਿੰਨ ਸਬਜੈਕਟ ਹਨ ਇਹਨਾਂ ਦੇ ਬਾਈ ਮੰਥਲੀ ਟੈਸਟ ਤੁਹਾਡੇ ਨਹੀਂ ਹੋਏ ਸਨ। ਇਹਨਾਂ ਦੇ ਜੋ ਟੈਸਟ ਹੈ ਤੁਹਾਡੇ ਮਿਸ਼ਨ ਸਮਰੱਥ ਦਾ ਜੋ ਸਿਲੇਬਸ ਹੈ ਉਸ ਦੇ ਵਿੱਚੋਂ ਹੀ ਲਏ ਜਾਣਗੇ। ਤੇ ਇਹਨਾਂ ਟੈਸਟਾਂ ਲਈ ਵਿਭਾਗ ਦੇ ਵੱਲੋਂ ਸੈਂਪਲ ਪੇਪਰ ਵੀ ਜੋ ਹਨ ਉਹ ਭੇਜ ਦਿੱਤੇ ਗਏ ਹਨ, ਜਿਨ੍ਹਾਂ ਦੇ ਸਾਰੇ ਹੀ ਸੈਂਪਲ ਪੇਪਰਾਂ ਦੇ ਜੋ ਹੱਲ ਹਨ ਉਹ ਤੁਹਾਨੂੰ ਮੇਰੇ ਚੈਨਲ ਤੇ ਮਿਲ ਜਾਣਗੇ ਜੀ। ਤੇ ਇਸ ਤੋਂ ਦੂਸਰੀ ਤੋਂ ਲੈ ਕੇ ਜੋ ਚੌਥੀ ਕਲਾਸ ਹੈ, ਦੂਸਰੀ ਤੋਂ ਚੌਥੀ ਕਲਾਸ ਹੈ, ਉਹਨਾਂ ਦੀ Endline Testing ਅਠਾਈ ਤੋਂ ਲੈ ਕੇ ਤੀਹ ਅੱਠ ਤੱਕ ਹੋਏਗੀ। ਅਠਾਈ ਅੱਠ ਤੋਂ ਲੈ ਕੇ ਮਤਲਬ ਇਹਨਾਂ ਦੀ Endline Testing ਜੋ ਹੈ ਉਹ ਅਗਸਤ ਵਿੱਚ ਹੋਏਗੀ, ਤੇ ਜੋ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਦੇ ਬੱਚੇ ਹਨ ਉਹਨਾਂ ਦੀ Endline Testing ਜੋ ਹੈ ਉਹ ਜੁਲਾਈ ਦੇ ਵਿੱਚ ਹੋਏਗੀ ਜੀ। ਹੋਪਸ ਨੂੰ ਤੁਹਾਨੂੰ ਇਹ ਸਾਰੀ ਜੋ ਇਨਫੋਰਮੇਸ਼ਨ ਦਿੱਤੀ ਹੈ ਉਹ ਅੱਛੀ ਤਰ੍ਹਾਂ ਸਮਝ ਲੱਗ ਗਈ ਹੋਏਗੀ। ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਹੈ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ ਤੇ ਸਬਸਕ੍ਰਾਈਬ ਕਰਕੇ ਇਸ ਦਾ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦੇਣਾ ਹੈ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਦੇ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲੈਣਾ ਹੈ ਜੀ, ਤਾਂ ਜੋ ਮੇਰੀ ਹਰੇਕ ਵੀਡੀਓ ਦੀ ਜੋ ਨੋਟੀਫਿਕੇਸ਼ਨ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਹੁਣ ਤੁਸੀਂ ਜੋ ਉਨੱਤੀ ਤੋਂ ਲੈ ਕੇ ਇਕੱਤੀ ਤੱਕ ਤੁਹਾਡੇ ਜੋ Endline Testing ਹਨ ਉਹਨਾਂ ਦਾ ਸਾਰਿਆਂ ਦਾ ਸਿਲੇਬਸ ਹੈ ਉਹ ਮਿਸ਼ਨ ਸਮਰੱਥ ਦੇ ਵਿੱਚੋਂ ਪੜ੍ਹਾਏ ਹੋਏ ਸਿਲੇਬਸ ਦੇ ਵਿੱਚੋਂ ਹੀ ਤੁਹਾਨੂੰ ਆਏਗਾ ਜੀ। ਧੰਨਵਾਦ।